ਪਹਿਲੇ ਤਾਂ ਇਹ ਦੇਖੋ ਤੁਹਾਡਾ ਸਰੂਪ ਕੀ ਹੈ। ਇਸ ਸਰੂਪ ਦੇ ਵਿੱਚ ਚੱਲੀਏ ਕਿ Khalsa ਅਕਾਲ ਪੁਰਖ ਕੀ ਫੌਜ। ਕਿਹਦੀ ਹੈ? ਅਕਾਲ ਦੀ। ਫਿਰ ਦੂਜੇ ਤੀਜੇ ਦੀ ਨਾ ਬਣੋ, ਮੈਂ ਬੇਨਤੀ ਕਰਾਂ, ਸਿੱਧੀ ਅਕਾਲ ਨਾਲ ਸੰਬੰਧ ਰੱਖੋ। ਕਿਸ ਨਾਲ? ਅਕਾਲ ਨਾਲ। Khalsa ਹੈ ਤੇ ਫਿਰ ਅਕਾਲ ਦਾ ਹੈ। ਇਹ ਕਿਹਨਾਂ ਦੇ ਬਚਨ ਨੇ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ। Khalsa ਅਕਾਲ ਪੁਰਖ ਕੀ ਫੌਜ। ਕਿਸੇ ਦੀ ਦੂਸਰੇ ਦੀ ਇਹਦੇ ਵਿੱਚ ਕੋਈ ਰਾਏ ਨਹੀਂ ਹੈ, ਕਿਸੇ ਪੀਰ ਪੈਗੰਬਰ ਔਲੀਏ ਦੀ, ਕਿਸੇ ਦੀ ਵੀ। ਪ੍ਰਗਟਿਓ Khalsa ਪ੍ਰਮਾਤਮਾ ਕੀ ਮੌਜ। ਇਹ ਉਹਦੀ ਮੌਜ ਆ। ਮੌਜ ਆਨੰਦ ਨੂੰ ਕਹਿ ਦਿੰਦੇ ਹਾਂ ਅਸੀਂ। ਕਿਸ ਨੂੰ? ਵੀ ਬੜੀ ਮੌਜ ਵਿੱਚ ਹੈ, ਬੜੇ ਆਨੰਦ ਵਿੱਚ ਹੈ, ਬੜੇ ਖੇੜੇ 'ਚ ਹੈ। ਪਰਮਾਤਮਾ ਦੀ ਮੌਜ ਜਿਸ ਵੇਲੇ ਖੁੱਲੀ ਹੈ ਤੇ ਉਸ ਮੌਜ ਦੇ ਨੂੰ ਦੇਖਣਾ ਹੋਵੇ ਤੇ ਫਿਰ ਗੁਰੂ ਦਾ Khalsa ਦੇਖਣਾ ਚਾਹੀਦਾ ਹੈ। ਫਿਰ ਜਿਹੜਾ ਉਸ ਦੀ ਮੌਜ ਦੇ ਨਾਲ Khalsa ਆਇਆ, ਬੇਨਤੀ ਕਰੀਏ ਤੇ ਉਸ ਦੀ ਮੌਜ ਵਿੱਚ ਜਿਨ੍ਹਾਂ ਰੂਹਾਨੀਅਤ ਦੇ ਗੁਣਾਂ ਦਾ ਪ੍ਰਕਾਸ਼ ਹੈ, ਉਹੀ ਪ੍ਰਕਾਸ਼ਤਾ ਕਿਹਦੇ ਅੰਦਰ ਹੋਣੀ ਚਾਹੀਦੀ ਹੈ? ਖਾਲਸੇ ਦੇ ਅੰਦਰ ਹੋਣੀ ਚਾਹੀਦੀ।